ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਪੁਰੀਆ ਚੂਹੜ ਚੌਧਰੀ ਹੁਤੇ ਗ੍ਰਾਮ ਕੇ ਦੋਇ। ਸ੍ਰੀ ਅਰਜਨ ਕੋ ਸੁਜਸ ਸੁਨ ਕਾਂਖੀ ਗਤ ਕੇ ਹੋਇ। ਪੁਰੀਆ ਚੂਹੜ ਚੌਧਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਦਸਾਂ ਹੀ ਪਾਤਸ਼ਾਹੀਆਂ ਦਾ ਜੀਵਨ ਪਵਿੱਤਰ ਕਾਵਿ ਰੂਪ ਦੇ ਵਿੱਚ ਛੰਦਾਬੰਦੀ ਦੇ ਵਿੱਚ ਅੰਕਿਤ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪਵਿੱਤਰ ਜੀਵਨ ਸ੍ਰੀ ਗੁਰੂ ਨਾਨਕ ਪ੍ਰਕਾਸ਼ ਨਾਮੇ ਗ੍ਰੰਥ ਦੇ ਵਿੱਚ ਔਰ ਬਾਕੀ ਨੌ ਪਾਤਸ਼ਾਹੀਆਂ ਦਾ ਇਤਿਹਾਸ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਜੀ ਦੇ ਵਿੱਚ ਅੰਕਿਤ ਕੀਤਾ ਹੈ। ਉਸ ਦੇ ਵਿੱਚੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਪਵਿੱਤਰ ਪਾਵਨ ਉਪਦੇਸ਼ ਤੀਸਰੀ ਰਾਸ ਦੇ ਵਿੱਚ ਆਪਣੇ ਪਿਆਰੇ ਗੁਰਸਿੱਖਾਂ ਨੂੰ ਬਖਸ਼ਿਸ਼ ਕਰਦੇ ਹਨ। ਦੂਰ ਦਰੇਡੇ ਤੋਂ ਨਗਰਾਂ ਦੀਆਂ ਸਿੱਖ ਸੰਗਤਾਂ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਉਂਦੀਆਂ, ਭਾਵਨਾ ਦੇ ਨਾਲ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਂਦੀਆਂ ਔਰ ਭਾਵਨਾ ਵਾਲੇ ਗੁਰਸਿੱਖ ਆਪਣੀ ਝੋਲੀ ਅੱਡ ਕੇ ਕਹਿੰਦੇ, ਮਹਾਰਾਜ ਅਸੀਂ ਤੁਹਾਡੇ ਸਿੱਖ ਹਾਂ, ਮਨ ਦੀ ਇਹ ਲਾਲਸਾ ਹੈ, ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੋ ਬੇਨੰਤੀ। ਸਾਨੂੰ ਸੰਸਾਰ ਦੇ ਵਿੱਚ ਹੋਰ ਉਪਦੇਸ਼ ਪ੍ਰਾਪਤ ਕਰਨ ਦੀ ਕਿਤੇ ਇੱਛਾ ਹੀ ਨਹੀਂ ਹੈ। ਆਪ ਹੀ ਸਾਡੇ ਸਤਿਗੁਰੂ ਹੋਏ, ਆਪ ਜੀ ਨੇ ਦਿੱਤਾ ਹੋਇਆ ਉਪਦੇਸ਼ ਜੇ ਭਾਵਨਾ ਦੇ ਨਾਲ ਜੀਵਨ ਦੇ ਵਿੱਚ ਅਸੀਂ ਕਮਾ ਸਕੇ ਤਾਂ ਅਸੀਂ ਕਲਿਆਣ ਹੋਵਾਂਗੇ, ਸਾਡੀ ਮੁਕਤੀ ਹੋਵੇਗੀ। ਇਸ ਵਾਸਤੇ ਕਿਰਪਾ ਕਰੋ, ਉਪਦੇਸ਼ ਬਖਸ਼ਿਸ਼ ਕਰੋ। ਦੂਰ ਦਰੇਡੇ ਤੋਂ ਸਿੱਖ ਚੱਲ ਕੇ ਆਉਂਦੇ, ਉਹਨਾਂ ਦੇ ਵਿੱਚੋਂ ਇੱਕ ਸਿੱਖ ਚੱਲ ਕੇ ਆਇਆ ਜਿਸ ਦਾ ਨਾਮ ਹੈ ਭਾਈ ਪੁਰੀਆ ਜੀ ਤੇ ਭਾਈ ਚੂਹੜ ਜੀ। ਇਹ ਦੋ ਸਿੱਖ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਚੱਲ ਕੇ ਆਏ। ਕੀ ਉਪਦੇਸ਼ ਮੰਗਦੇ ਮਹਾਰਾਜ, ਕੀ ਉਪਦੇਸ਼ ਦੇ ਕੇ ਇਹਨਾਂ ਨੂੰ ਨਿਵਾਜਦੇ? ਆਓ ਗੁਰ ਇਤਿਹਾਸ ਦੀ ਕਥਾ ਸੁਣ ਕੇ ਲਾਹਾ ਪ੍ਰਾਪਤ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਵਾਜ਼ ਘਟਾ ਦਿਓ।
ਦੋਹਰਾ। ਪੁਰੀਆ ਚੂਹੜ ਚੌਧਰੀ ਹੁਤੇ ਗ੍ਰਾਮ ਕੇ ਦੋਏ।
ਇੱਕ ਦਾ ਨਾਮ ਹੈ ਭਾਈ ਪੁਰੀਆ ਜੀ ਤੇ ਇੱਕ ਦਾ ਨਾਮ ਹੈ ਭਾਈ ਚੂਹੜ ਜੀ। ਇਹ ਦੋਵੇਂ ਜਿਹੜੇ ਸਨ ਇੱਕ ਨਗਰ ਦੇ ਚੌਧਰੀ ਸਨ।
ਸ੍ਰੀ ਅਰਜਨ ਕੋ ਸੁਜਸ ਸੁਨ ਕਾਂਖੀ ਗਤ ਕੇ ਹੋਏ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਜਸ ਇਹਨਾਂ ਨੇ ਆਪਣੇ ਕੰਨਾਂ ਦੇ ਨਾਲ ਸੁਣਿਆ ਹੈ। ਔਰ ਕਾਂਖੀ ਦਾ ਅਰਥ ਹੁੰਦਾ ਹੈ ਇੱਛਾ ਜੀਵਨ ਦੇ ਵਿੱਚ ਪ੍ਰਾਪਤ ਹੋਈ ਕਿ ਅਸੀਂ ਵੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜਾਈਏ, ਜਿਸ ਦੇ ਨਾਲ ਸਾਨੂੰ ਮੁਕਤੀ ਦੀ ਪ੍ਰਾਪਤੀ ਹੋਏ।
ਚੌਪਈ ਸ਼ਰਧਾ ਧਰ ਆਏ ਗੁਰਦੁਆਰੇ।
ਮਨ ਦੇ ਵਿੱਚ ਸ਼ਰਧਾ ਧਾਰ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਸ਼ਹਿਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਗੁਰੂ ਜੀ ਦੇ ਪਾਸ ਆਏ।
ਕਰ ਜੋਰੇ ਸੁਭ ਦਰਸ ਨਿਹਾਰੇ।
ਦੋਵਾਂ ਨੇ ਹੱਥ ਜੋੜੇ ਹਨ ਤੇ ਸ੍ਰੇਸ਼ਟ ਦਰਸ਼ਨ, ਐਸੇ ਦਰਸ਼ਨ ਜਿਨ੍ਹਾਂ ਦੇ ਬਾਬਤ ਭੱਟ ਸਾਹਿਬਾਨ ਕਹਿੰਦੇ ਹਨ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਐਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਆਪਣੇ ਨੇਤਰਾਂ ਦੇ ਨਾਲ ਕੀਤੇ।
ਪਾਦ ਅਰਬਿੰਦ ਬੰਦਨਾ ਕਰੀ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਜਿਹੜੇ ਚਰਨ ਹਨ ਕਮਲ ਸਰੀਖੇ, ਉਹਨਾਂ ਦੇ ਉੱਪਰ ਨਮਸਕਾਰ ਕੀਤੇ।
ਜਥਾ ਸ਼ਕਤ ਭੇਟ ਸੋ ਢਿਗ ਧਰੀ।
ਜਿੰਨੇ ਕੁ ਵੀ ਯੋਗ ਸੀ ਇਹਨਾਂ ਨੂੰ, ਓਨੀ ਕੀ ਇਹਨਾਂ ਨੇ ਭੇਟਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਧਾਰੀ ਹੈ।
ਬੈਠੇ ਆਗਿਆ ਬੈਠੇ ਆਗਿਆ ਪਾਏ ਅਗਾਰੀ।
ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਆਗਿਆ ਪ੍ਰਾਪਤ ਕਰਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਝੁਕੇ ਹਨ, ਬੈਠੇ ਹਨ।
ਹਿਤ ਬੂਝਨ ਅਰਦਾਸ ਉਚਾਰੀ।
ਪੁੱਛਣ ਦੇ ਵਾਸਤੇ ਗੁਰੂ ਕੇ ਪਵਿੱਤਰ ਚਰਨ ਕਮਲਾਂ ਦੇ ਵਿੱਚ ਅਰਦਾਸ ਕੀਤੀ।
ਸੁਨਹੁ ਗਰੀਬ ਨਿਵਾਜ ਕਿਰਪਾਲਾ।
ਕਹਿਣ ਲੱਗੇ ਹੀ ਗਰੀਬਾਂ ਨੂੰ ਨਿਵਾਜਣ ਵਾਲੇ ਕਿਰਪਾਲੂ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ, ਸਾਡੀ ਅਰਜ਼ ਸੁਣੋ।
ਬਿਤਿਓ ਪ੍ਰਤੀਖਤ ਹਮ ਚਿਰਕਾਲਾ।
ਬੜਾ ਲੰਮਾ ਸਮਾਂ ਪ੍ਰਤੀਕਤ ਕਹਿ ਲਈਏ ਵੀ ਉਡੀਕਦਿਆਂ ਹੋਇਆਂ ਸਾਨੂੰ ਬਤੀਤ ਹੋਇਆ।
ਆਵਨ ਕੋ ਚਾਹਤ ਜਿਤ ਰਹੇ।
ਮਨ ਦੇ ਵਿੱਚ ਇਹ ਚਾਹਨਾ ਹੀ ਰਹੀ ਕਿ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਆਈਏ।
ਕਾਰਜ ਅਨਕ ਪ੍ਰਕਾਰ ਅਹੇ।
ਪਰ ਮਹਾਰਾਜ ਅਨੇਕਾਂ ਪ੍ਰਕਾਰ ਦੇ ਕੰਮ ਕਾਜ ਪੈਂਦੇ ਰਹੇ, ਜਿਸ ਦੇ ਕਾਰਨ ਤੁਹਾਡੇ ਚਰਨਾਂ ਦੇ ਵਿੱਚ ਆਇਆ ਨਹੀਂ ਗਿਆ।
ਹਮ ਪਰ ਅਬ ਕਰੁਣਾ ਤੁਮ ਹੋਈ।
ਸਾਡੇ ਉੱਪਰ ਹੁਣ ਤੁਹਾਡੀ ਕਿਰਪਾ ਹੋਈ ਹੈ।
ਸਰਣ ਪਰੇ ਸਰਦਾ ਧਰ ਦੋਈ।
ਬੜੇ ਭਾਵਨਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਝੁਕੇ ਹਾਂ।
ਗ੍ਰਾਮ ਚੌਧਰਤਾ ਕਾਰਜ ਪਾਵੈ।
ਮਹਾਰਾਜ ਅਸੀਂ ਇੱਕ ਨਗਰ ਦੇ ਚੌਧਰੀ ਹਾਂ, ਤੇ ਜਿਹੜੇ ਚੌਧਰੀਆਂ ਵਾਲੇ ਕੰਮ ਹੁੰਦੇ ਨਾ ਪਿੰਡ ਦੇ ਵਿੱਚ, ਉਹ ਸਾਰੇ ਕੰਮ ਅਸੀਂ ਕਰਦੇ ਹਾਂ।
ਕਨ ਮਹਿ ਹਮ ਬਹੁ ਝੂਠ ਕਮਾਵੈ।
ਤੇ ਜਿਹੜੀ ਚੌਧਰਤਾ ਹੈ ਝੂਠ ਤੋਂ ਬਗੈਰ ਬਚਦੀ ਨਹੀਂ, ਅਨੇਕਾਂ ਪ੍ਰਕਾਰ ਦੇ ਉਸ ਦੇ ਵਿੱਚ ਸਾਨੂੰ ਝੂਠ ਬੋਲਣੇ ਪੈਂਦੇ।
ਸ੍ਰੀ ਗੁਰੂ ਜੀ ਕਿਮ ਹੋਏ ਉਧਾਰਾ।
ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਭਾਈ ਪੁਰੀਆ ਤੇ ਭਾਈ ਚੂਹੜ ਕਹਿਣ ਲੱਗੇ, ਮਹਾਰਾਜ ਕਿਵੇਂ ਸਾਡਾ ਉਧਾਰ ਹੋਵੇ?
ਸੁਨਿਓ ਚਹਤ ਉਪਦੇਸ਼ ਤੁਮਾਰਾ।
ਅਸੀਂ ਤੁਹਾਡੇ ਪਾਸੋਂ ਉਪਦੇਸ਼ ਸੁਣਨਾ ਚਾਹੁੰਦੇ ਹਾਂ, ਜਿਸ ਉਪਦੇਸ਼ ਦੇ ਨਾਲ ਸਾਡਾ ਭਲਾ ਹੋ ਜਾਵੇ, ਸਾਡਾ ਉਧਾਰ ਹੋ ਜਾਵੇ।
ਸ੍ਰੀ ਅਰਜਨ ਸੁਨ ਕੈ ਸਿਖ ਅਰਜੁਨ।
ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਗੁਰਸਿੱਖਾਂ ਦੀ ਬੇਨਤੀ ਸੁਣੀ ਹੈ।
ਕਿਰਪਾ ਕਰੀ ਜਿਨ ਕੋ ਜਸ ਅਰਜੁਨ।
ਜਿਨ੍ਹਾਂ ਦਾ ਉਜਲ ਜਸ ਹੈ ਨਾ ਇਸ ਸੰਸਾਰ ਦੇ ਵਿੱਚ, ਉਹਨਾਂ ਨੇ ਆਪਣੇ ਗੁਰਸਿੱਖਾਂ ਦੇ ਉੱਪਰ ਕਿਰਪਾ ਕੀਤੀ।
ਸ੍ਰੀ ਮੁਖ ਤੇ ਸੁਬਾਕ ਉਚਾਰਾ।
ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸਿੱਖਾਂ ਦੀ ਬੇਨਤੀ ਸੁਣ ਕੇ ਆਪਣੇ ਸੁਭਾਏ ਮਾਨ ਮੁਖੜੇ ਤੋਂ ਸ੍ਰੀ ਕੰਠ ਤੋਂ ਬਚਨ ਕਹੇ।
ਤਿਆਗਹੁ ਝੂਠ ਕ੍ਰੋਧ ਅਹੰਕਾਰਾ।
ਮਹਾਰਾਜ ਧੰਨ ਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ, ਭਾਈ ਪੁਰੀਆ, ਭਾਈ ਚੂਹੜ ਜੀ, ਝੂਠ, ਕ੍ਰੋਧ ਤੇ ਹੰਕਾਰ ਇਹਨੂੰ ਆਪਣੇ ਜੀਵਨ ਦੇ ਵਿੱਚੋਂ ਤਿਆਗ ਦਵੋ।
ਝੂਠ ਸਮਾਨ ਪਾਪ ਨਹਿ ਕੋਈ।
ਝੂਠ ਦੇ ਬਰੋਬਰ ਕਲਯੁਗ ਦੇ ਵਿੱਚ ਹੋਰ ਕੋਈ ਵੀ ਪਾਪ ਨਹੀਂ ਹੈ।
ਨਹੀਂ ਝੂਠ ਤੇ ਸ਼ੁਭਗਤ ਹੋਈ।
ਜਿੰਨੇ ਮਰਜ਼ੀ ਬੰਦਾ ਧਰਮ ਦੇ ਕਰਮ ਕਰੀ ਜਾਵੇ, ਪਰ ਜੇ ਜ਼ੁਬਾਨ ਦੇ ਨਾਲ ਝੂਠ ਬੋਲਦਾ ਹੈ ਨਾ, ਉਸ ਨੂੰ ਸ਼ੁਭ ਗਤੀ ਪ੍ਰਾਪ ਭਾਵ ਕੇਵਲ ਮੁਕਤੀ ਦੀ ਪ੍ਰਾਪਤੀ ਨਹੀਂ ਹੋਵੇਗੀ, ਉਹ ਸੰਸਾਰ ਤੋਂ ਮੁਕਤ ਕਦੀ ਨਹੀਂ ਹੋ ਸਕਦਾ।
ਕਲ ਕੋ ਕੂਰ ਕਹੈ ਅਗਵਾਨੀ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ, ਇਸ ਦੇ ਵਿੱਚ ਸ਼ੱਕ ਕੋਈ ਨਹੀਂ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਵੀ ਇਹੋ ਹੀ ਬਚਨ ਕਿਹਾ ਹੈ, ਕਲਯੁਗ ਰਾਤ ਅਗਨ ਕਾ ਕੂੜ ਅੱਗੇ ਰਥਵਾ।
ਕਲਯੁਗ ਦੇ ਵਿੱਚ ਤ੍ਰਿਸ਼ਨਾ ਦਾ ਰਥ ਹੈ ਤੇ ਉਸ ਨੂੰ ਰਥ ਜਿਹੜਾ ਹਿੱਕਣ ਵਾਲਾ ਰਥਵਾਈ ਹੈ ਨਾ, ਉਹ ਝੂਠ ਹੈ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਕਲਯੁਗ ਦੇ ਵਿੱਚ ਜਿਹੜਾ ਝੂਠ ਹੈ ਨਾ, ਉਹ ਆਗੂ ਕਹੀਦਾ ਹੈ।
ਕੂਰ ਵਿਕਾਰਨ ਕੀ ਰਜਧਾਨੀ।
ਜਿੰਨੇ ਵੀ ਸੰਸਾਰ ਦੇ ਬਾਕੀ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ ਉਹਨਾਂ ਦੀ ਰਾਜਧਾਨੀ ਹੈ। ਜਿਵੇਂ ਰਾਜਧਾਨੀ ਦੇ ਵਿੱਚ ਸਾਰਾ ਕੁਝ ਹੀ ਹੁੰਦਾ ਨਾ, ਜਿੰਨੇ ਮਰਜ਼ੀ ਅਨੇਕਾਂ ਪ੍ਰਕਾਰ ਦੇ ਦਫ਼ਤਰ ਹੁੰਦੇ, ਐਵੇਂ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਸ ਜੀਵਨ ਦੇ ਵਿੱਚ ਝੂਠ ਹੈ ਨਾ, ਉਸ ਜੀਵਨ ਦੇ ਵਿੱਚ ਹਰੇਕ ਹੀ ਵਿਕਾਰ ਆਉਂਦਾ ਹੈ।
ਜੋ ਕਰ ਨੇਮ ਕੂਰ ਨਹਿ ਕਹੈ,
ਜਿਹੜਾ ਆਪਣੇ ਜੀਵਨ ਦਾ ਨਿਯਮ ਬਣਾ ਲਵੇ ਵੀ ਮੈਂ ਕਦੀ ਝੂਠ ਨਹੀਂ ਬੋਲਣਾ,
ਤਿਨ ਕੋ ਮੁਕਤ ਸੁਗਮ ਹੀ ਆਹੈ।
ਉਹਨੂੰ ਛੇਤੀ ਹੀ ਤੇ ਸੌਖੀ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਏ।
ਮੂਲ ਨ ਕੂਰ ਭਨੇ ਗੁਰ ਸਿੱਖ,
ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਗੁਰਸਿੱਖ ਤੇ ਭੁੱਲ ਕੇ ਵੀ ਨਾ ਝੂਠ ਬੋਲੇ ਜੀਵਨ ਦੇ ਵਿੱਚ।
ਕਸ਼ਟ ਸਹਿਤ ਨਹਿ ਭਵੈ ਭਵਿਖ।
ਜਿਹੜਾ ਗੁਰਸਿੱਖ ਜੀਵਨ ਦੇ ਵਿੱਚ ਭੁੱਲ ਕੇ ਵੀ ਕਦੀ ਝੂਠ ਨਹੀਂ ਨਾ ਬੋਲਦਾ, ਉਹ ਨਾ ਇਸ ਲੋਕ ਦੇ ਵਿੱਚ ਤੇ ਨਾ ਭਵਿੱਖ ਅੱਗੇ ਕਦੀ ਵੀ ਜਿਹੜਾ ਦੁੱਖ ਉਹ ਸਹਾਰਦਾ ਨਹੀਂ।
ਗੁਰ ਤੇ ਸੁਨ ਪੁਰੀਆ ਪੁਨ ਭਨੈ,
ਇਹ ਉਪਦੇਸ਼ ਦਿੱਤਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਬਚਨ ਸੁਣ ਕੇ ਜਿਹੜਾ ਭਾਈ ਪੁਰੀਆ ਸੀ ਉਹ ਕਹਿਣ ਲੱਗਾ,
ਕੂਰ ਬਿਨਾ ਨਹਿ ਚੌਧਰ ਬਨੈ।
ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਭਾਈ ਪੁਰੀਆ ਕਹਿੰਦਾ, ਮਹਾਰਾਜ ਝੂਠ ਤੋਂ ਬਗੈਰ ਤੇ ਸਾਡੀ ਚੌਧਰਤਾ ਹੀ ਨਹੀਂ ਰਹਿਣੀ, ਅਸੀਂ ਨਗਰ ਦੇ ਚੌਧਰੀ ਨਹੀਂ ਸਦਵਾ ਸਕਦੇ ਜੇ ਅਸੀਂ ਝੂਠ ਬੋਲਦੇ ਰਹੇ ਤਾਂ।
ਝੂਠ ਬਿਨਾ ਨਾ ਹੋਏ ਗੁਜਰਾਨ,
ਮਹਾਰਾਜ ਚੌਧਰੀਆਂ ਦਾ ਤੇ ਝੂਠ ਤੋਂ ਬਗੈਰ ਗੁਜ਼ਾਰਾ ਹੀ ਨਹੀਂ ਹੁੰਦਾ ਹੈ।
ਝਗਰੇ ਪਰਹਿ ਅਨਕ ਹੀ ਆਨ।
ਅਨੇਕਾਂ ਪ੍ਰਕਾਰ ਦੇ ਆਣ ਕੇ ਝਗੜੇ ਪੈ ਜਾਂਦੇ। ਅਸੀਂ ਤਾਂ ਸੱਚ ਝੂਠ ਬੋਲ ਕੇ ਨਿਬੇੜਦੇ ਹਾਂ, ਪਰ ਜੇ ਸੱਚ ਹੀ ਬੋਲਣਾ ਸ਼ੁਰੂ ਕੀਤਾ, ਝੂਠ ਬੋਲਿਆ ਹੀ ਨਾ, ਤਾਂ ਅਨੇਕਾਂ ਪ੍ਰਕਾਰ ਦੇ ਝਗੜੇ ਪੈ ਜਾਣਗੇ ਸਾਡੇ ਗਲ ਦੇ ਵਿੱਚ।
ਸ੍ਰੀ ਅਰਜਨ ਸੁਨ ਤਬਹਿ ਕਿਰਪਾਲਾ,
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਪੁਰੀਏ ਦੇ ਐਵੇਂ ਬਚਨ ਸੁਣੇ।
ਕਹਿਓ ਕਰਹੁ ਨਿਜ ਪੁਰ ਧਰਮਸ਼ਾਲਾ।
ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ, ਚੰਗਾ ਭਾਈ ਪੁਰੀਆ, ਆਪਣੇ ਨਗਰ ਦੇ ਵਿੱਚ ਧਰਮਸ਼ਾਲਾ ਬਣਾ। ਜਿਵੇਂ ਆਪਾਂ ਹੁਣ ਗੁਰਦੁਆਰੇ ਬਣਾਉਣੇ ਆ, ਆਦਿ ਕਾਲ ਤੋਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਕਾ ਇਹ ਉਪਦੇਸ਼ ਹੁੰਦਾ ਸੀ ਕਿ ਆਪਣੇ ਨਗਰ ਦੇ ਵਿੱਚ ਧਰਮਸ਼ਾਲਾ ਰਚੋ, ਉੱਥੇ ਬੈਠ ਕੇ ਵਾਹਿਗੁਰੂ ਵਾਹਿਗੁਰੂ, ਗੁਰਬਾਣੀ, ਕਥਾ, ਕੀਰਤਨ, ਨਾਮ ਸਿਮਰਨ, ਗੁਰ ਉਪਦੇਸ਼, ਇਹ ਸਾਰਾ ਕੁਛ ਹੀ ਉਸ ਧਰਮਸ਼ਾਲਾ ਦੇ ਵਿੱਚ ਬਖਸ਼ਿਸ਼ ਕੀਤਾ ਜਾਂਦਾ ਸੀ।
ਕਥਾ ਕੀਰਤਨ ਰੀਤ ਚਲਾਓ।
ਕਥਾ ਤੇ ਕੀਰਤਨ ਦੀ ਉੱਥੇ ਜਿਹੜੀ ਮਰਿਆਦਾ ਹੈ ਨਾ, ਉਹ ਚਲਾਉਣਾ ਕਰੋ।
ਗੁਰ ਕੋ ਸ਼ਬਦ ਸੁਨਹੁ ਅਰ ਗਾਓ।
ਪ੍ਰੇਮ ਦੇ ਨਾਲ ਗੁਰੂ ਕਾ ਉਪਦੇਸ਼ ਸੁਣੋ ਔਰ ਉਸ ਨੂੰ ਗਾਉਣਾ ਕਰੋ।
ਦੋਨੋਂ ਸਮੈ ਜਾਹੋ ਤਿਸ ਥਾਨ।
ਦੋਵੇਂ ਸਮੇਂ ਸਵੇਰ ਵੇਲੇ ਵੀ ਤੇ ਸ਼ਾਮ ਵੇਲੇ ਵੀ ਉੱਥੇ ਜਾਣਾ ਕਰੋ।
ਚਤੁਰ ਚਤੁਰ ਘਟ ਕਾ ਹਿਤ ਠਾਨ।
ਚਤੁਰ ਚਤੁਰ ਚਾਰ ਚਾਰ ਘੜੀਆਂ ਪ੍ਰੇਮ ਧਾਰ ਕਰਕੇ, ਭਾਵ ਤਕਰੀਬਨ ਸਵਾ ਘੰਟਾ ਬਣਦਾ ਹੈ। ਇਹ ਸਵਾ ਘੰਟਾ ਸਵੇਰੇ ਤੇ ਸਵਾ ਘੰਟਾ ਸ਼ਾਮ ਨੂੰ ਹਿਰਦੇ ਦੇ ਵਿੱਚ ਪ੍ਰੇਮ ਧਾਰ ਕੇ ਗੁਰੂ ਘਰ ਜਾਣਾ ਹੈ।
ਗੁਰਬਾਣੀ ਕੀ ਕਥਾ ਸੁਣੀਜੈ।
ਪ੍ਰੇਮ ਦੇ ਨਾਲ ਗੁਰੂ ਕੀ ਬਾਣੀ ਦੀ ਕਥਾ ਸੁਣਨੀ ਹੈ।
ਇਕ ਚਿਤ ਹੋਏ ਕਰ ਪ੍ਰੇਮ ਰਖੀਜੈ।
ਇੱਕ ਚਿੱਤ ਹੋ ਕਰਕੇ ਤੇ ਹਿਰਦੇ ਵਿੱਚ ਪ੍ਰੇਮ ਰੱਖਣਾ ਗੁਰਬਾਣੀ ਦੀ ਕਥਾ ਨਾਲ।
ਸਗਰੇ ਦਿਨ ਜੋ ਝੂਠ ਕਮਾਓ।
ਸਾਰੇ ਦਿਨ ਦੇ ਵਿੱਚ ਜਿਹੜੇ ਝੂਠ ਤੁਸੀਂ ਕਮਾਏ ਹੋਣ,
ਧਰਮਸਾਲ ਮਹਿ ਆਨ ਲਿਖਾਓ।
ਜੇ ਨਹੀਂ ਨਾ ਛੱਡੇ ਜਾਂਦੇ, ਜਿੰਨੇ ਇੱਕ ਦਿਨ ਦੇ ਵਿੱਚ ਝੂਠ ਬੋਲੋ, ਉਹ ਸ਼ਾਮ ਵੇਲੇ ਗੁਰਸਿੱਖਾਂ ਦੇ ਪਾਸੋਂ ਆਪਣੀ ਰਚੀ ਹੋਈ ਧਰਮਸ਼ਾਲਾ ਦੇ ਵਿੱਚ ਲਿਖਵਾਉਣੇ ਹਨ।
ਏਕ ਮਾਸ ਲਗ ਕਾਗਦ ਸਾਰ।
ਇੱਕ ਮਹੀਨੇ ਦੇ ਲਿਖੇ ਹੋਏ ਕਾਗਜ਼ ਦੇ ਉੱਪਰ ਜਿਤਨੇ ਵੀ ਝੂਠ ਹਨ,
ਕਰੋ ਇਕੱਤਰ ਭਲੇ ਨਿਰਧਾਰੋ।
ਵਿਸ਼ਵਾਸ ਧਾਰ ਕਰਕੇ ਨਾ ਹਿਰਦੇ ਵਿੱਚ ਵੀ ਵਿਸ਼ਵਾਸ ਕਮਾਉਣਾ ਹੈ ਪ੍ਰੇਮ ਦੇ ਨਾਲ, ਉਹ ਸਾਰੇ ਜਿਹੜੇ ਬੋਲੇ ਹੋਏ ਤੂੰ ਝੂਠ ਹਨ, ਉਹਨਾਂ ਨੂੰ ਇੱਕ ਕਾਗਜ਼ ਦੇ ਉੱਪਰ ਲਿਖਣਾ।
ਜਬ ਅਮਸਿਆ ਕੋ ਤੁਮ ਆਵੋ।
ਜਦੋਂ ਮੱਸਿਆ ਦੀ ਮੱਸਿਆ ਤੁਸੀਂ ਸਾਡੇ ਦਰਸ਼ਨ ਕਰਨ ਦੇ ਵਾਸਤੇ ਆਵੋ,
ਸੋ ਕਾਗਦ ਆਪਣੇ ਸੰਗ ਲਿਆਵੋ।
ਉਹ ਜਿਹੜਾ ਕਾਗਜ਼ ਹੈ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਪੁਰੀਏ ਤੇ ਭਾਈ ਚੂਹੜ ਨੂੰ ਵੀ ਆਪਣੇ ਨਾਲ ਲੈ ਕੇ ਆਉਣਾ।
ਝੂਠ ਮਹੀਨੇ ਬੋਲੋ ਜੇਤੇ।
ਜਿੰਨੇ ਵੀ ਇੱਕ ਮਹੀਨੇ ਦੇ ਵਿੱਚ ਝੂਠ ਬੋਲਣਾ ਕਰੋ,
ਹਮੈ ਸੁਨਾਵੋ ਮਿਲ ਕਰ ਤੇਤੇ।
ਸਾਨੂੰ ਮਿਲ ਕੇ ਭਾਵ ਸਾਡੇ ਪਾਸ ਆਣ ਕਰਕੇ ਉਹ ਸਾਰੇ ਹੀ ਸੁਣਾਉਣੇ ਹਨ।
ਕਰਹੁ ਪੁੰਨ ਸੋ ਭੀ ਲਿਖ ਕਰ ਕੈ।
ਮਹਾਰਾਜ ਕਹਿੰਦੇ ਜਿਹੜੇ ਪੁੰਨ ਕਰਦੇ ਹੋ ਨਾ, ਉਹ ਵੀ ਲਿਖ ਕੇ
ਆਨ ਸੁਨਾਵੋ ਸਕਲ ਉਚਰ ਕੈ।
ਉਹ ਵੀ ਸਾਰੇ ਉਚਾਰ ਕਰਕੇ ਤੇ ਆਣ ਕੇ ਸੁਣਾਉਣੇ ਹਨ, ਸਾਨੂੰ ਦੱਸਣੇ ਹਨ।
ਸੁਨ ਉਪਦੇਸ਼ ਨਮੋ ਕਰ ਗੁਰ ਕੋ।
ਸੁਣ ਕਰਕੇ ਉਪਦੇਸ਼ ਤੇ ਸਤਿਗੁਰੂ ਦੇ ਚਰਨਾਂ ਵਿੱਚ ਨਮਸਕਾਰ ਕੀਤੇ।
ਇਤਕ ਦਿਵਸ ਮਹਿ ਪੁਰ ਕੋ।
ਕਿੰਨੇ ਕੁ ਦਿਨਾਂ ਦੇ ਵਿੱਚ ਵਾਪਸ ਆਪਣੇ ਘਰ ਨੂੰ ਚਲੇ ਗਏ।
ਜਿਮ ਗੁਰ ਕਹਿਓ ਰਚੀ ਧਰਮਸਾਲ।
ਜਿਵੇਂ ਗੁਰੂ ਦਾ ਉਪਦੇਸ਼ ਸੀ, ਭਾਈ ਪੁਰੀਏ ਤੇ ਭਾਈ ਚੂਹੜ ਨੇ ਧਰਮਸ਼ਾਲਾ ਰਚੀ ਹੈ।
ਕਥਾ ਕੀਰਤਨ ਹੋਏ ਜੁਗ ਕਾਲ।
ਦੋਵੇਂ ਸਮੇਂ ਉੱਤੇ ਕਥਾ ਤੇ ਕੀਰਤਨ ਹੁੰਦਾ।
ਕਹਿਓ ਝੂਠ ਸੋ ਕਰਹਿ ਲਿਖਾਵਨ।
ਜਿਹੜੇ ਦਿਨ ਦੇ ਝੂਠ ਬੋਲੇ ਨਾ, ਭਾਈ ਪੁਰੀਆ ਵੀ ਤੇ ਭਾਈ ਚੂਹੜ ਵੀ ਸ਼ਾਮ ਨੂੰ ਆਣ ਕੇ ਧਰਮਸ਼ਾਲਾ ਦੇ ਵਿੱਚ ਲਿਖਾਉਂਦੇ ਹਨ।
ਸਤ ਸੰਗਤ ਮੈਂ ਹੋਏ ਸ਼ਰਮਾਵਨ।
ਜਿਸ ਵੇਲੇ ਆਣ ਕੇ ਦੱਸਦੇ ਵੀ ਅੱਜ ਸਵੇਰ ਵੇਲੇ ਅਸੀਂ ਆਹ ਝੂਠ ਬੋਲਿਆ, ਫਿਰ ਥੋੜਾ ਜਿਹਾ ਸਮਾਂ ਹੋ ਗਿਆ ਸਾਨੂੰ ਆਹ ਝੂਠ ਬੋਲਣਾ ਪਿਆ, ਦੁਪਹਿਰ ਵੇਲੇ ਅਸੀਂ ਆਹ ਝੂਠ ਬੋਲਿਆ, ਬੜੇ ਸ਼ਰਮਿੰਦੇ ਹੁੰਦੇ, ਲਿਖਾਉਂਦੇ ਵੀ ਗੁਰੂ ਦਾ ਹੁਕਮ ਵੀ ਮੰਨੀ ਜਾਂਦੇ ਤੇ ਸ਼ਰਮਿੰਦੇ ਵੀ ਹੁੰਦੇ ਹਨ।
ਪੁਨ ਜਬ ਕੂਰ ਬੋਲਬੇ ਲਗੈ।
ਫੇਰ ਜਦੋਂ ਉਹ ਲਿਖਾ ਕੇ ਤੇ ਅਗਲੇ ਦਿਨ ਥੋੜੇ ਚਿਰ ਬਾਅਦ ਝੂਠ ਬੋਲਣ ਲੱਗਦੇ ਹਨ।
ਹਿਰਦੈ ਵਿਚਾਰ ਹੈ ਕਿਆ ਕਹਿ ਅਗੈ।
ਹਿਰਦੇ ਦੇ ਵਿੱਚ ਵਿਚਾਰਦੇ ਵੀ ਲਿਖਾਉਣੇ ਵੀ ਪੈਣੇ ਪਹਿਲੋਂ ਧਰਮਸ਼ਾਲਾ ਦੇ ਵਿੱਚ ਜਾ ਕੇ, ਉੱਥੇ ਕੀ ਲੋਕ ਸਾਡੇ ਬਾਰੇ ਸੋਚਣਗੇ। ਫੇਰ ਜਦੋਂ ਗੁਰੂ ਦੇ ਪਾਸ ਜਾਵਾਂਗੇ, ਗੁਰੂ ਕਹੇਗਾ ਆਓ ਚੌਧਰੀਓ, ਕਿੰਨੇ ਝੂਠ ਤੁਸੀਂ ਕਾਗਜ਼ ਦੇ ਉੱਪਰ ਲਿਖੇ ਹੋ ਸਾਰੇ ਸੁਣਾਓ, ਕੀ ਅਸੀਂ ਗੁਰੂ ਦੇ ਸਾਹਮਣੇ ਕਹਾਂਗੇ।
ਕਬ ਹਟ ਜਾਏ ਕਬਹਿ ਕਹਿ ਕੂਰ।
ਐਵੇਂ ਪਹਿਲੋਂ ਤੇ ਸਦਾ ਹੀ ਬੋਲਦੇ ਸੀ, ਹੁਣ ਕਦੀ ਕਦੀ ਹਟ ਜਾਂਦੇ ਤੇ ਕਦੀ ਕਦੀ ਬੋਲਦੇ ਹਨ।
ਪੁਨ ਚਲ ਆਵਹਿ ਗੁਰੂ ਹਜੂਰ।
ਫੇਰ ਚੱਲ ਕੇ ਗੁਰੂ ਜੀ ਦੇ ਪਾਸ ਆ ਜਾਂਦੇ
ਲਗੈ ਸੁਨਾਵਨ ਲੱਜਿਤ ਹੋਏ।
ਤੇ ਜਦੋਂ ਝੂਠ ਸੁਣਾਉਣ ਲੱਗਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਮਹਾਰਾਜ ਕਹਿੰਦੇ ਆਓ ਚੌਧਰੀਓ, ਇਸ ਮਹੀਨੇ ਦੇ ਵਿੱਚ ਕਿਹੜੇ ਕਿਹੜੇ ਦਿਨ ਤੁਸੀਂ ਕਿੰਨੇ ਕਿੰਨੇ ਝੂਠ ਬੋਲੇ। ਜਦੋਂ ਸੁਣਾਉਂਦੇ ਹਨ ਬੜੇ ਸ਼ਰਮਿੰਦੇ ਹੁੰਦੇ,
ਕਹੋ ਹੁਕਮ ਬਾਸ ਗੁਰ ਕੇ ਦੋਏ।
ਪਰ ਤਾਂ ਵੀ ਦੋਵੇਂ ਗੁਰੂ ਕੇ ਹੁਕਮ ਦੇ ਵਸ ਹਨ, ਅਧੀਨ ਹਨ।
ਸਭ ਕਾਗਦ ਕੋ ਦੇਹ ਸੁਨਾਏ।
ਉਹ ਜਿੰਨੇ ਕੁ ਕਾਗਜ਼ਾਂ ਦੇ ਉੱਪਰ ਲਿਖੇ ਹੁੰਦੇ, ਭਾਵ ਜਿੰਨੇ ਬੋਲੇ ਹੁੰਦੇ ਨਾ, ਉਹ ਸਾਰੇ ਹੀ ਬੋਲ ਕੇ ਗੁਰੂ ਕੀ ਹਜ਼ੂਰੀ ਦੇ ਵਿੱਚ ਸੁਣਾਉਂਦੇ ਹਨ।
ਪੀਛੇ ਰਹੈ ਅਧਿਕ ਪਛਤਾਏ।
ਫਿਰ ਬਾਅਦ ਦੇ ਵਿੱਚ ਬੜੇ ਪਛਤਾਉਂਦੇ ਹਨ, ਬੜੇ ਸ਼ਰਮਿੰਦੇ ਹੁੰਦੇ।
ਅਸ਼ਟ ਮਹੀਨੇ ਬੀਤੇ ਜਬੈ।
ਐਵੇਂ ਜਦੋਂ ਛੇ ਕੁ ਮਹੀਨੇ ਬਤੀਤ ਹੋ ਗਏ,
ਤਿਆਗਿਓ ਗਇਓ ਝੂਠ ਤਬ ਸਭੈ।
ਉਸ ਵੇਲੇ ਤੱਕ ਭਾਵ ਛੇਆਂ ਮਹੀਨਿਆਂ ਤੱਕ ਜਿਹੜੇ ਸਾਰੇ ਝੂਠ ਨਾ ਉਹ ਭਾਈ ਪੁਰੀਏ ਤੇ ਭਾਈ ਚੂਹੜ ਨੇ ਤਿਆਗ ਦੇਣਾ ਕੀਤੇ।
ਇਕ ਤੋ ਨਰਨ ਬਿਖੈ ਵਡਿਆਈ।
ਇੱਕ ਤੇ ਸਾਰੇ ਲੋਕਾਂ ਦੇ ਵਿੱਚ ਵਡਿਆਈ ਹੋਣੀ ਸ਼ੁਰੂ ਹੋ ਗਈ। ਉਹ ਵੇਖੋ ਨਗਰ ਦਾ ਚੌਧਰੀ ਤੇ ਕੋਈ ਝੂਠ ਹੀ ਨਹੀਂ ਬੋਲਦਾ, ਸਦਾ ਸੱਚ ਹੀ ਬੋਲਦਾ ਹੈ। ਇਵੇਂ ਲੋਕਾਂ ਦੇ ਵਿੱਚ ਵਡਿਆਈ ਹੋਣੀ ਸ਼ੁਰੂ ਹੋ ਗਈ ਹੈ।
ਸਭਾ ਮਝਾਰ ਗੁਰੂ ਗਵਾਈ।
ਫਿਰ ਗੁਰੂ ਜੀ ਦੇ ਅੱਗੇ ਵੀ ਜਿਹੜੀ ਵਡਿਆਈ ਹੈ ਉਹ ਬਹੁਤ ਜ਼ਿਆਦੀ ਇਸ ਸੰਸਾਰ ਦੇ ਵਿੱਚ ਹੋਣੀ ਸ਼ੁਰੂ ਹੋਈ। ਜਿੰਨੇ ਵੀ ਸਿੱਖ ਸੁਣਦੇ ਹਨ ਉਹਨਾਂ ਦੇ ਵਿੱਚ ਵੀ ਵਡਿਆਈ ਹੁੰਦੀ।
ਲੱਜਤ ਹੋਏ ਬਸੂਰਨ ਫੇਰ,
ਫਿਰ ਲੱਜਤ ਹੋ ਕਰਕੇ ਤੇ ਝੂਰਨਾ ਨਹੀਂ ਪੈਂਦਾ।
ਜਾਂ ਤੇ ਤਿਆਗ ਦੀਨ ਇਕ ਬੇਰ।
ਫਿਰ ਇਸ ਇਸ ਵਾਸਤੇ ਇੱਕ ਵੈਰ ਇਹਨਾਂ ਨੇ ਸਾਰੇ ਝੂਠ ਛੱਡ ਦਿੱਤੇ। ਇਹ ਕਹਿੰਦੇ ਦੇਖੋ ਗੁਰੂ ਦੇ ਅੱਗੇ ਵੀ ਸ਼ਰਮਿੰਦੇ ਹੋਣਾ ਪੈਂਦਾ। ਫਿਰ ਇਸੇ ਪ੍ਰਕਾਰ ਧਰਮਸ਼ਾਲਾ ਦੇ ਵਿੱਚ ਜਦੋਂ ਲਿਖਵਾਈ ਦੇ ਉੱਥੇ ਵੀ ਸਿੱਖ ਬੈਠੇ ਹੁੰਦੇ, ਉੱਥੇ ਵੀ ਸ਼ਰਮਿੰਦੇ ਹੋਣਾ ਪੈਂਦਾ। ਜਦੋਂ ਗੁਰੂ ਦੇ ਪਾਸ ਜਾਂਦੇ ਉਦੋਂ ਲੋਕ ਵੇਂਹਦੇ, ਜਦੋਂ ਜਿਹੜੀ ਸੰਗਤ ਆਈ ਹੁੰਦੀ ਉਹ ਵੀ ਸਾਡੇ ਵੱਲ ਉਂਗਲਾਂ ਕਰਦੀ ਵੀ ਆਹ ਫਲਾਣੇ ਨਗਰ ਦਾ ਚੌਧਰੀ ਹੈ ਤੇ ਇੱਕ ਮਹੀਨੇ ਦੇ ਵਿੱਚ ਇਹ ਇੰਨੇ ਝੂਠ ਬੋਲਦਾ। ਐਵੇਂ ਮਨ ਦੇ ਵਿੱਚ ਸੋਚ ਕੇ ਝੂਰਦੇ ਰਹਿੰਦੇ। ਫਿਰ ਇਹਨਾਂ ਨੇ ਹੌਲੀ ਹੌਲੀ ਛੇਆਂ ਕੁ ਮਹੀਨਿਆਂ ਦੇ ਵਿੱਚ ਨਾ ਸਾਰੇ ਝੂਠ ਛੱਡਤਾ।
ਭਲੇ ਕਰਮ ਕਰਵੇ ਰੁਚ ਜਾਗੀ,
ਜਦੋਂ ਝੂਠ ਜੀਵਨ ਦੇ ਵਿੱਚੋਂ ਤਿਆਗਿਆ ਗਿਆ ਤੇ ਚੰਗੇ ਕਰਮ ਕਰਨ ਦੇ ਵਾਸਤੇ ਰੁਚੀ ਜਾਗ ਪਈ।
ਗੁਰ ਉਪਦੇਸ਼ ਨਾਮ ਲਿਵ ਲਾਗੀ।
ਗੁਰੂ ਦਾ ਉਪਦੇਸ਼ ਕਮਾਉਣ ਲੱਗ ਕੇ ਤੇ ਨਾਮ ਦੇ ਵਿੱਚ ਬਿਰਤੀ ਜੋੜਨ ਲੱਗ ਪਏ।
ਨੀਕੇ ਪੰਥ ਪਰੇ ਬੁੱਧ ਆਈ,
ਜਿਹੜਾ ਚੰਗਾ ਰਸਤਾ ਸੀ ਨਾ ਗੁਰੂ ਵੱਲੋਂ ਦਰਸਾਇਆ ਹੋਇਆ, ਜਿਸ ਨੂੰ ਮਹਾਰਾਜ ਨੇ ਕਿਹਾ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹ ਗੁਰੂ ਜੀ ਦੀ ਕਿਰਪਾ ਦੇ ਨਾਲ ਬੁੱਧੀ ਵੀ ਪ੍ਰਾਪਤ ਹੋ ਗਈ ਤੇ ਸ੍ਰੇਸ਼ਟ ਰਾਹ ਦੇ ਉੱਪਰ ਤੁਰ ਪਏ।
ਸਤ ਸੰਗਤ ਮਿਲ ਜਨਮ ਸੁਧਾਰੇ।
ਫਿਰ ਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਨੇ ਜਿਹੜੀ ਬੁਰਿਆਈ ਸੀ ਨਾ ਝੂਠ ਬੋਲਣ ਦੀ, ਉਹ ਤਿਆਗਤੀ ਤੇ ਸਤ ਸੰਗਤ ਦੇ ਵਿੱਚ ਮਿਲਣਾ ਸ਼ੁਰੂ ਹੋ ਗਏ, ਆਪਣਾ ਜਨਮ ਸੁਧਾਰ ਲਿਆ।
ਥਿਰੇ ਬਹੁਤ ਸਤਿਗੁਰ ਕੇ ਦੁਆਰੇ,
ਬੜਾ ਫਿਰ ਲੰਬਾ ਸਮਾਂ ਗੁਰੂ ਕੇ ਚਰਨਾਂ ਦੇ ਵਿੱਚ ਰਹਿੰਦੇ ਰਹੇ।
ਸੇਵਾ ਬਿਖੈ ਲਗੇ ਕਰ ਪ੍ਰੇਮ।
ਪ੍ਰੇਮ ਹਿਰਦੇ ਵਿੱਚ ਧਾਰ ਕੇ ਤੇ ਸੇਵਾ ਦੇ ਵਿੱਚ ਲੱਗ ਗਏ।
ਪ੍ਰਾਪਤ ਭਈ ਅੰਤ ਕੋ ਛੇਮ।
ਅੰਤ ਵੇਲੇ ਇਹਨਾਂ ਦੋਵਾਂ ਨੂੰ ਹੀ ਚੌਧਰੀ ਹੁੰਦਿਆਂ ਭਾਈ ਪੁਰੀਆ ਤੇ ਭਾਈ ਚੂਹੜ ਜੀ ਨੂੰ ਮੁਕਤੀ ਦੀ ਪ੍ਰਾਪਤੀ ਹੋਈ। ਇਹ ਗੁਰੂ ਦਾ ਉਪਦੇਸ਼, ਗੁਰੂ ਕੀ ਪਵਿੱਤਰ ਬਾਣੀ ਦਾ ਬਚਨ ਹੈ। ਗੁਰੂ ਨਾਨਕ ਉਪਦੇਸ਼ ਕਹਿਤ ਹੈ, ਜੋ ਸੁਣੈ ਸੋ ਪਾਰ ਪਰਾਨਤ। ਇਹ ਤੇ ਇੱਕ ਭਾਈ ਪੁਰੀਆ ਤੇ ਭਾਈ ਚੂਹੜ ਦੀ ਸਾਖੀ ਹੈ, ਭਾਈ ਸਾਹਿਬ ਜੀ ਨੇ ਸੁਣਾਈ। ਭਾਈ ਜਿਹੜਾ ਵੀ ਗੁਰੂ ਦਾ ਉਪਦੇਸ਼ ਮੰਨੇਗਾ ਨਾ, ਗੁਰੂ ਕੀ ਪਵਿੱਤਰ ਬਾਣੀ ਦਾ ਬਚਨ ਹੈ, ਉਸ ਦਾ ਹੀ ਭਲਾ ਹੋ ਜਾਵੇਗਾ। ਇਸ ਵਾਸਤੇ ਮਹਾਰਾਜ ਕਿਰਪਾ ਕਰਨ, ਜੋ ਸਤਿਗੁਰੂ ਨੇ ਉਪਦੇਸ਼ ਦਿੱਤਾ ਅਸੀਂ ਸਾਰੇ ਜੀਵਨ ਦੇ ਵਿੱਚ ਕਮਾ ਸਕੀਏ, ਜਿਸ ਦੇ ਕਾਰਨ ਸਾਡੇ ਜੀਵਨ ਦਾ ਭਲਾ ਹੋ ਸਕੇ। ਇੱਥੇ ਕਥਾ ਨੂੰ ਵਿਸ਼ਰਾਮ ਹੈ ਜੀ। ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ।
ਸੇਵਾ ਵਿਖੈ ਲਗੇ ਕਰ ਪ੍ਰੇਮ, ਪ੍ਰਾਪਤ ਭਏ ਅੰਤ ਕੋ ਛੇਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।